ਹਨੂਮਾਨ ਜੀ ਦੇ ਪੈਰਾਂ ਦੇ ਨਿਸ਼ਾਨ ਪਹਾੜੀ ਉੱਤੇ ਅੱਜ ਵੀ ਮੌਜੂਦ। ਸੰਜੀਵਨੀ ਬੁੱਟੀ ਲੈਣ ਸਮੇਂ ਇੱਥੇ ਕੀਤਾ ਵਿਸ਼ਰਾਮ। ਇੱਥੇ ਪਹੁੰਚ ਕੋਈ ਖਾਲੀ ਨਹੀਂ ਮੁੜਦਾ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਬਿਲਾਸਪੁਰ ਤੋਂ ਚੱਲ ਕੇ ਸ਼ਿਮਲੇ ਪਹੁੰਚ ਗਏ ਹਾਂ ਤੇ ਰੂਮ ਵੀ ਅਸੀਂ ਲੈ ਲਿਆ ਆ। ਹੁਣ ਅਸੀਂ ਤੁਹਾਨੂੰ ਸ਼ਿਮਲੇ ਦਾ ਸਭ ਤੋਂ ਉੱਚਾ ਪਹਾੜ ਦਿਖਾਲਣ ਜਾ ਰਹੇ ਹਾਂ, ਜਿਹਨੂੰ ਯਾਖੂ ਨਾਂ ਨਾਲ ਜਾਣਿਆ ਜਾਂਦਾ ਆ। ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਵਾਸਤੇ ਹਿਮਾਲਿਆ ਜਾ ਰਹੇ ਸੀ ਤਾਂ ਇਸ ਪਹਾੜ ਦੇ ਉੱਪਰ ਆ ਕੇ ਰੁਕੇ ਸੀਗੇ। ਉਹਨਾਂ ਦੇ ਪੈਰਾਂ ਦੇ ਨਿਸ਼ਾਨ ਇੱਥੇ ਅੱਜ ਵੀ ਮੌਜੂਦ ਆ। ਇਸ ਜਗ੍ਹਾ ਇੱਕ ਸੌ ਅੱਠ ਫੁੱਟ ਉੱਚੀ ਉਹਨਾਂ ਦੀ ਮੂਰਤੀ ਬਣਾਈ ਗਈ ਆ। ਇਸ ਪਹਾੜ ਉੱਤੋਂ ਪੂਰਾ ਸ਼ਿਮਲਾ ਦਿਖਾਈ ਦਿੰਦਾ ਆ ਤੇ ਜੇ ਤੁਸੀਂ ਸ਼ਿਮਲੇ ਸ਼ਹਿਰ ਤੋਂ ਦੇਖੋ ਤਾਂ ਇਹ ਮੂਰਤੀ ਦਿਖਾਈ ਦਿੰਦੀ ਆ। ਜਿਹੜੇ ਮਰਜ਼ੀ ਪਾਸੇ ਤੁਸੀਂ ਸ਼ਹਿਰ ਦੇ ਖੜ ਲਓ। ਇਸ ਜਗ੍ਹਾ ਬਹੁਤ ਸੰਗਤਾਂ ਆਉਂਦੀਆਂ, ਕਹਿੰਦੇ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਕਹਿੰਦੇ ਇੱਥੇ ਪਹੁੰਚ ਦੁਸ਼ਮਣਾਂ ਦਾ ਨਾਸ਼ ਹੋ ਜਾਂਦਾ ਆ, ਜਿਨ੍ਹਾਂ ਸਿਰ ਕਰਜ਼ਾ ਹੋਵੇ ਉਹ ਕਰਜ਼ਾ ਖਤਮ ਹੋ ਜਾਂਦਾ ਆ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ ਇਹ ਕਿੰਨਾ ਪਵਿੱਤਰ ਸਥਾਨ ਆ ਜਿੱਥੇ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਆ। ਪਹਿਲਾਂ ਹੁਣ ਅਸੀਂ ਤੁਹਾਨੂੰ ਰੂਮ ਦਿਖਾ ਦਈਏ, ਉਸ ਤੋਂ ਬਾਅਦ ਫਿਰ ਅਸੀਂ ਆਪਣੀ ਮੰਜ਼ਿਲ ਵੱਲ ਵਧਣਾ ਆ। ਸਾਨੂੰ ਇਹ ਰੂਮ ਵੀ ਬਹੁਤ ਜ਼ਿਆਦਾ ਸਹੀ ਰੇਟ ਦੇ ਵਿੱਚ ਮਿਲ ਪਿਆ, ਨਹੀਂ ਤਾਂ ਇਸ ਵੇਲੇ ਜੂਨ ਦਾ ਮਹੀਨਾ ਆ, ਤੁਸੀਂ ਦੇਖ ਲਓ ਕੀ ਰੇਟ ਹੋਊਗਾ ਸ਼ਿਮਲੇ ਦੇ ਵਿੱਚ। ਤਿੰਨ ਚਾਰ ਹਜ਼ਾਰ ਨੂੰ ਕੋਈ ਰੂਮ ਘੱਟ ਨਹੀਂ ਮਿਲਦਾ। ਲੇਕਿਨ ਤੁਸੀਂ ਸਾਡਾ ਰੂਮ ਦੇਖੋ, ਪੂਰਾ ਖੁੱਲਾ ਡੁੱਲਾ, ਚਾਰੇ ਪਾਸਿਓਂ ਹਵਾ ਆ ਰਹੀ ਆ। ਇਹ ਰੂਮ ਸਾਨੂੰ ਸਿਰਫ ਸੱਤ ਸੌ ਰੁਪਏ ਦੇ ਵਿੱਚ ਪਿਆ ਆ। ਨਹੀਂ ਤਾਂ ਤੁਸੀਂ ਆ ਕੇ ਦੇਖ ਲਓ ਸ਼ਿਮਲੇ ਦੇ ਕਿਸੇ ਵੀ ਕੋਨੇ, ਤੁਹਾਨੂੰ ਘੱਟੋ ਘੱਟ ਦੋ ਹਜ਼ਾਰ ਤੋਂ ਘੱਟ ਰੂਮ ਨਹੀਂ ਮਿਲੂਗਾ। ਹੁਣ ਤੁਸੀਂ ਇਸ ਜਗ੍ਹਾ ਤੋਂ ਜਿੱਧਰ ਵੀ ਨਜ਼ਰ ਮਾਰੋਗੇ ਤੁਹਾਨੂੰ ਉੱਚੀਆਂ ਉੱਚੀਆਂ ਪਹਾੜੀਆਂ, ਸਵਰਗ ਵਰਗਾ ਮਾਹੌਲ ਨਜ਼ਰ ਆਏਗਾ। ਚਲੋ ਹੁਣ ਵੱਧਦੇ ਹਾਂ ਆਪਣੀ ਮੰਜ਼ਿਲ ਵੱਲ। ਸਿੱਧੀ ਤਿੱਖੀ ਚੜ੍ਹਾਈ ਆ। ਸ਼ਿਮਲੇ ਤੋਂ ਪੰਜ ਕਿਲੋਮੀਟਰ ਦਾ ਇਹ ਰਸਤਾ ਆ। ਆਲੇ ਦੁਆਲੇ ਸਪੋਰਟਾਂ ਕਾਫੀ ਕੀਤੀਆਂ ਹੋਈਆਂ ਆ। ਜੇ ਬਾਈ ਚਾਂਸ ਮੋਹਰਿਓਂ ਕੋਈ ਗੱਡੀ ਆ ਜਾਏ ਤਾਂ ਫਿਰ ਔਖਾ ਹੋ ਜਾਂਦਾ ਆ।
ਅਜੇ ਸ਼ਿਮਲੇ ਦੇ ਵਿੱਚ ਇੰਨੀ ਠੰਡ ਨਹੀਂ ਸੀਗੀ ਤੇ ਅਸੀਂ ਅਜੇ ਦੋ ਕਿਲੋਮੀਟਰ ਆਏ ਆ ਉੱਪਰ, ਮਾਹੌਲ ਠੰਡਾ ਹੋ ਗਿਆ। ਸਾਹਮਣੇ ਲਿਖਿਆ ਹੋਇਆ ਜਾਖੂ ਮੰਦਰ। ਇਸ ਤਰ੍ਹਾਂ ਦੇ ਮੋੜ ਘੇੜ ਬਹੁਤ ਆਉਣੇ ਆ। ਲੋਕ ਇਸ ਰਸਤੇ ਰਾਹੀਂ ਪੈਦਲ ਵੀ ਯਾਤਰਾ ਕਰਦੇ ਆ। ਹੁਣ ਤੁਸੀਂ ਦੇਖੋ ਸਾਹਮਣੇ ਉਧਰੋਂ ਵੀ ਗੱਡੀ ਆ ਰਹੀ ਸੀ ਤੇ ਇੱਧਰੋਂ ਵੀ, ਤੇ ਇੱਕ ਸਾਈਡ ਨੂੰ ਇਸ ਤਰ੍ਹਾਂ ਕਰਨੀ ਪੈਂਦੀ ਆ। ਤੇ ਜੇ ਕੋਈ ਇਸ ਤਰ੍ਹਾਂ ਦਾ ਨਾ ਖੁੱਲਾ ਡੁੱਲਾ ਮਾਹੌਲ ਆਵੇ ਤਾਂ ਬੰਦੇ ਨੂੰ ਪਤਾ ਨਹੀਂ ਕਿੰਨੀ ਕੁ ਗੱਡੀ ਬੈਕ ਕਰਨੀ ਪੈ ਸਕਦੀ ਆ। ਦੇਖੋ ਕਿੰਨਾ ਤਿੱਖਾ ਸੀਗਾ ਮੋੜ ਇਹ, ਮੋਟਰਸਾਈਕਲ ਦਾ ਪੂਰਾ ਜ਼ੋਰ ਲੱਗ ਗਿਆ। ਮਤਲਬ ਮੇਰਾ ਕਹਿਣ ਦਾ ਇਹ ਆ ਕਿ ਬਹੁਤ ਐਕਸਪਰਟ ਜਿਹੜਾ ਹੋਵੇ ਪਹਾੜੀ ਏਰੀਏ ਦੇ ਵਿੱਚ ਉਹੀ ਇੱਥੇ ਆਵੇ ਗੱਡੀ ਲੈ ਕੇ। ਹੁਣ ਆਹ ਦੇਖੋ, ਇੱਕ ਗੱਡੀ ਜੋਗਾ ਹੀ ਰਸਤਾ ਆ। ਜੋ ਮੈਨੂੰ ਲੱਗਦਾ ਇੱਥੇ ਜਿਹੜੇ ਟੈਕਸੀ ਵਾਲੇ ਆ ਉਹੀ ਲੈ ਕੇ ਆਉਂਦੇ ਆ। ਲੋਕ ਕਾਫੀ ਆਏ ਹੋਏ ਆ, ਲੇਕਿਨ ਸਾਰੀਆਂ ਗੱਡੀਆਂ ਜਿੰਨੀਆਂ ਵੀ ਆ ਟੈਕਸੀਆਂ ਆ ਸਾਰੀਆਂ। ਤੁਸੀਂ ਆਹ ਦੇਖ ਲਓ, ਪੀਲੀ ਪੱਟੀ ਆ, ਜਿੰਨੀਆਂ ਵੀ ਗੱਡੀਆਂ ਖੜੀਆਂ ਆ ਸਭ ਟੈਕਸੀ। ਆਹ ਦੇਖੋ, ਲੋਕਾਂ ਦਾ ਤਾਂ ਮੇਲਾ ਹੀ ਲੱਗਾ ਪਿਆ ਇੱਥੇ। ਇੰਨੀਆਂ ਜ਼ਿਆਦਾ ਸੰਗਤਾਂ ਇੱਥੇ ਆਉਂਦੀਆਂ ਆ ਮੱਥਾ ਟੇਕਣ ਵਾਸਤੇ। ਹੁਣ ਤੁਸੀਂ ਖੁਦ ਸੋਚ ਸਕਦੇ ਆ ਕਿ ਇੱਥੇ ਆ ਕੇ ਤੁਹਾਨੂੰ ਕਿੰਨਾ ਵਧੀਆ ਲੱਗਣ ਵਾਲਾ ਆ। ਇੱਕ ਸੈਕਿੰਡ ਮੇਰਾ ਭਰਾ। ਤੇ ਜੇ ਤੁਸੀਂ ਉੱਪਰ ਤੱਕ ਜਾਣਾ ਆ ਤਾਂ ਤੁਹਾਨੂੰ ਪਰਚੀ ਕਟਾਉਣੀ ਪਏਗੀ, ਵੀਹ ਰੁਪਏ ਪਰਚੀ ਆ। ਤੇ ਮੇਰਾ ਵੀ ਗੱਡੀ ਦੇ ਵੀ ਵੀਹ ਰੁਪਏ ਆ ਜਾਂ ਮੇਰਾ ਭਰਾ ਕਿੱਦਾਂ? ਅੱਛਾ, ਵੀਹ ਰੁਪਏ ਆ ਨਾ। ਉੱਪਰ ਪਾਰਕਿੰਗ ਆ ਜਿਹਦੇ ਵੀਹ ਰੁਪਏ ਲੱਗਦੇ ਆ।
ਲਓ ਜੀ, ਪਹੁੰਚ ਗਏ ਅਸੀਂ ਮੰਦਰ ਤੱਕ। ਤੁਸੀਂ ਦੂਰੋਂ ਦਰਸ਼ਨ ਕਰ ਸਕਦੇ ਆ ਪਹਿਲਾਂ ਮੰਦਰ ਦੇ। ਇਸ ਤਰ੍ਹਾਂ ਦਾ ਮੰਦਰ ਦਾ ਮਾਹੌਲ ਆ, ਦੇਖੋ ਗੱਡੀਆਂ ਹੀ ਗੱਡੀਆਂ ਆ ਮੰਦਰ ਦੇ ਮੂਹਰੇ ਖੜੀਆਂ। ਮੋਟਰਸਾਈਕਲ ਅਸੀਂ ਆਪਣਾ ਸਾਈਡ ਤੇ ਲਾਤਾ ਤੇ ਹੁਣ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਆ। ਪੂਰਾ ਰੌਣਕ ਮੇਲਾ ਆ, ਬਹੁਤ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੇ ਆ। ਤੁਸੀਂ ਦੇਖ ਸਕਦੇ ਆ ਮੰਦਰ ਦੇ ਬਾਹਰ ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਆ। ਅਸੀਂ ਤੁਹਾਨੂੰ ਦੱਸ ਦਈਏ ਇਸ ਜਗ੍ਹਾ ਦੋ ਮੰਦਰ ਆ। ਬਿਲਕੁਲ ਸਾਹਮਣੇ ਬਾਬਾ ਬਲਕਨਾਥ ਜੀ ਦਾ ਮੰਦਰ ਆ, ਤੁਸੀਂ ਪੜ੍ਹ ਸਕਦੇ ਆ, ਤੇ ਦੂਸਰੇ ਪਾਸੇ ਸ਼੍ਰੀ ਹਨੂਮਾਨ ਜੀ ਦਾ ਮੰਦਰ ਜਾਖੂ। ਕਿੰਨਾ ਸੋਹਣਾ ਮੰਦਰ ਬਣਿਆ ਹੋਇਆ ਆ, ਸਾਰਾ ਲੱਕੜ ਤੋਂ ਤਿਆਰ ਆ। ਕਾਰੀਗਰਾਂ ਨੇ ਦੇਖ ਲਓ ਕਿੰਨੀ ਮਿਹਨਤ ਦੇ ਨਾਲ ਇਹ ਚੀਜ਼ ਤਿਆਰ ਕੀਤੀ ਹੋਊਗੀ। ਹਨੂਮਾਨ ਜੀ ਦੀਆਂ ਮੂਰਤੀਆਂ ਸਾਰੀਆਂ ਲੱਕੜ ਤੋਂ ਤਿਆਰ ਆ। ਤੁਸੀਂ ਗੌਰ ਨਾਲ ਦੇਖੋ, ਹਰ ਮੂਰਤੀ ਅਲੱਗ-ਅਲੱਗ ਆ। ਇਸੇ ਤਰ੍ਹਾਂ ਇੱਧਰ ਆ, ਬਹੁਤ ਵਧੀਆ ਲੱਗਣ ਵਾਲਾ ਆ ਜੇ ਤੁਸੀਂ ਇਸ ਜਗ੍ਹਾ ਦਰਸ਼ਨ ਕਰਨ ਵਾਸਤੇ ਆਉਂਦੇ ਆ। ਇਸ ਤਰ੍ਹਾਂ ਦੇ ਸਟੈਚੂ ਦੋਨੋਂ ਪਾਸੇ ਆ ਜਿਹੜੇ ਇੱਕ ਕਿਲੇ ਦੀ ਫੀਲਿੰਗ ਦਿੰਦੇ ਆ। ਪਹਿਲਾਂ ਤਾਂ ਬੰਦਾ ਭੁਲੇਖਾ ਖਾ ਜਾਂਦਾ ਆ ਦੇਖ ਕੇ ਕਿ ਇਹ ਮੰਦਰ ਨੂੰ ਰਸਤਾ ਜਾਂਦਾ ਆ। ਵਾਹ ਵੀ ਵਾਹ, ਬਹੁਤ ਸ਼ਾਂਤ ਮਾਹੌਲ ਆ। ਤੁਹਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਣ ਵਾਲਾ ਆ। ਬੱਚਿਆਂ ਦੇ ਖੇਡਣ ਵਾਸਤੇ ਦੇਖ ਲਓ ਤੁਸੀਂ, ਪੂਰਾ ਰੌਣਕ ਮੇਲਾ ਆ। ਬੱਚੇ ਵੀ ਇੱਥੇ ਆ ਕੇ ਪੂਰਾ ਇੰਜੋਏ ਕਰਨਗੇ।
ਵਾਹ ਬਈ ਵਾਹ, ਦੇਖ ਲਓ ਤੁਸੀਂ ਕਿੰਨਾ ਖੁੱਲਾ ਡੁੱਲਾ ਮਾਹੌਲ ਆ ਗਿਆ। ਤੇ ਬਿਲਕੁਲ ਸਾਹਮਣੇ ਹਨੂਮਾਨ ਜੀ ਦੀ ਮੂਰਤੀ, ਜਿਹਦੀ ਉਚਾਈ ਇੱਕ ਸੌ ਅੱਠ ਫੁੱਟ ਆ। ਇਹ ਮੂਰਤੀ ਪੂਰੇ ਸ਼ਿਮਲੇ ਸ਼ਹਿਰ ਤੋਂ ਨਜ਼ਰ ਆਉਂਦੀ ਆ। ਮੂਰਤੀ ਦੇ ਆਲੇ ਦੁਆਲੇ ਦਾ ਮਾਹੌਲ ਦੇਖੋ, ਕਿੰਨਾ ਰੌਣਕ ਮੇਲਾ ਆ। ਇਸ ਜਗ੍ਹਾ ਤੁਹਾਨੂੰ ਦਰਖਤ ਹੀ ਦਰਖਤ ਨਜ਼ਰ ਆਉਣਗੇ। ਪੂਰਾ ਠੰਡ ਦਾ ਮਾਹੌਲ ਆ ਇਸ ਵੇਲੇ। ਹੁਣ ਅਸੀਂ ਤੁਹਾਨੂੰ ਹਨੂਮਾਨ ਜੀ ਦੀ ਮੂਰਤੀ ਦੇ ਚੰਗੀ ਤਰ੍ਹਾਂ ਦਰਸ਼ਨ ਕਰਵਾਉਂਦੇ ਆ। ਕਰੋ ਦਰਸ਼ਨ, ਕਿੰਨੀ ਵਿਸ਼ਾਲ ਇਹ ਮੂਰਤੀ ਆ ਜਿਹੜੀ ਅਸਮਾਨ ਨਾਲ ਲੱਗਦੀ ਪਈ ਆ। ਬਹੁਤ ਵੱਡੀ ਜਗ੍ਹਾ ਇਹ ਮੰਦਿਰ ਬਣਿਆ ਹੋਇਆ ਆ, ਤੁਸੀਂ ਘੁੰਮਦੇ ਥੱਕ ਜਾਓਗੇ। ਦੇਖੋ ਤੁਸੀਂ, ਬਹੁਤ ਜ਼ਿਆਦਾ ਪ੍ਰੀਤ ਦੇ ਨਾਲ ਇੰਨੀ ਜ਼ਿਆਦਾ ਉਚਾਈ ਤੇ ਮੰਦਿਰ ਬਣਾਇਆ ਗਿਆ ਆ। ਮੰਦਿਰ ਦੇ ਬਿਲਕੁਲ ਮੂਹਰੇ ਇਸ ਤਰ੍ਹਾਂ ਦੁਕਾਨਾਂ ਲੱਗੀਆਂ ਹੋਈਆਂ ਆ ਤੇ ਬਿਲਕੁਲ ਨਾਲ ਪਾਰਕ ਆ, ਤੇ ਇਹ ਵੀ ਤੁਹਾਨੂੰ ਅਸੀਂ ਦਿਖਾ ਦਈਏ। ਬਿਲਕੁਲ ਮੰਦਿਰ ਦੇ ਸਾਹਮਣੇ ਆ ਇਹ ਪਾਰਕ, ਜਿੱਥੇ ਆ ਕੇ ਤੁਸੀਂ ਆਪਣੇ ਬੱਚਿਆਂ ਦੇ ਨਾਲ ਇੰਜੋਏ ਕਰ ਸਕਦੇ ਆ, ਇੱਥੇ ਕੁਝ ਸਮਾਂ ਬੈਠ ਸਕਦੇ ਆ। ਪੂਰਾ ਸ਼ਾਂਤ ਮਾਹੌਲ ਆ। ਇਸ ਵੇਲੇ ਕਾਫੀ ਟਾਈਮ ਹੋਣ ਕਰਕੇ ਲਾਈਟਾਂ ਵਗੈਰਾ ਜਗ ਚੁੱਕੀਆਂ ਆ। ਅਸੀਂ ਤੁਹਾਨੂੰ ਦੱਸ ਦਈਏ ਇਸ ਮੰਦਿਰ ਬਾਰੇ, ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਵਾਸਤੇ ਹਿਮਾਲਿਆ ਜਾ ਰਹੇ ਸੀ ਤਾਂ ਇਸ ਪਹਾੜੀ ਉੱਪਰ ਆ ਕੇ ਉਤਰੇ ਸੀਗੇ ਤੇ ਉਹਨਾਂ ਦੇ ਉਸ ਸਮੇਂ ਦੇ ਪੈਰਾਂ ਦੇ ਨਿਸ਼ਾਨ ਜਿਹੜੇ ਸੀ ਇੱਥੇ ਮੌਜੂਦ ਸੀਗੇ।
ਤੇ ਉਸ ਜਗ੍ਹਾ ਮੰਦਰ ਦੀ ਸਥਾਪਨਾ ਹੋਈ ਆ। ਕਹਿੰਦੇ ਕਿ ਹਨੂਮਾਨ ਜੀ ਦਾ ਜਿਹੜਾ ਇੱਕ ਪਿੰਡੀ ਸਰੂਪ ਸੀਗਾ, ਉਹ ਆਪਣੇ ਆਪ ਇੱਥੇ ਪ੍ਰਗਟ ਹੋਇਆ ਸੀਗਾ। ਇਹ ਵੀ ਇੱਕ ਲੰਬੀ ਹਿਸਟਰੀ ਆ ਤੇ ਤੁਹਾਨੂੰ ਅਸੀਂ ਜਾਣੂ ਕਰਵਾਵਾਂਗੇ। ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਵਾ ਦਈਏ ਮੰਦਰ ਦੇ, ਕਿਉਂਕਿ ਟਾਈਮ ਜ਼ਿਆਦਾ ਹੋ ਰਿਹਾ ਆ।
नहीं नहीं, जो टीका लगा रहे हैं ना।
ਮੰਦਰ ਦੇ ਵਿੱਚ ਇਹ ਧਾਰਮਿਕ ਤਸਵੀਰਾਂ ਬਣੀਆਂ ਹੋਈਆਂ ਆ, ਜਿਹੜੀਆਂ ਰਮਾਇਣ ਦੇ ਇਤਿਹਾਸ ਨੂੰ ਦਰਸਾਉਂਦੀਆਂ ਆ। ਅਸੀਂ ਤੁਹਾਨੂੰ ਇਤਿਹਾਸ ਦੱਸਦੇ ਹਾਂ ਇਸ ਮੰਦਰ ਦਾ। ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਵਾਸਤੇ ਪਰਬਤ ਵੱਲ ਵੱਧਦੇ ਆ ਤਾਂ ਰਸਤੇ ਵਿੱਚ ਇਹ ਸ਼ਿਮਲੇ ਦਾ ਸਭ ਤੋਂ ਉੱਚਾ ਪਹਾੜ ਉਹਨਾਂ ਨੂੰ ਨਜ਼ਰ ਆਉਂਦਾ ਆ, ਤਾਂ ਉਹ ਵਿਸ਼ਰਾਮ ਕਰਨ ਲਈ ਇੱਥੇ ਉਤਰਦੇ ਆ ਤਾਂ ਉਹਨਾਂ ਨੂੰ ਰਿਸ਼ੀ ਦਿਖਾਈ ਦਿੰਦੇ ਆ, ਜਿਨ੍ਹਾਂ ਦਾ ਨਾਂ ਯਕਸ਼ ਸੀ। ਯਕਸ਼ ਰਿਸ਼ੀ ਤੋਂ ਜਾਣਕਾਰੀ ਲੈਣ ਤੋਂ ਬਾਅਦ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਵਾਸਤੇ ਅੱਗੇ ਵੱਧ ਜਾਂਦੇ ਆ। ਕਹਿੰਦੇ ਉਸ ਸਮੇਂ ਜੋ ਪੈਰਾਂ ਦੇ ਨਿਸ਼ਾਨ ਇਸ ਪਹਾੜੀ ਉੱਤੇ ਉਹਨਾਂ ਦੇ ਸੀਗੇ, ਉਹ ਅੱਜ ਵੀ ਮੌਜੂਦ ਆ। ਹਨੂਮਾਨ ਜੀ ਦਾ ਪਿੰਡੀ ਸਰੂਪ ਕਹਿੰਦੇ ਇੱਥੇ ਆਪਣੇ ਆਪ ਉਤਪੰਨ ਹੋਇਆ ਸੀਗਾ, ਜਿਹਨੂੰ ਦੇਖਣ ਵਾਸਤੇ ਹਰ ਸਾਲ ਲੱਖਾਂ ਸ਼ਰਧਾਲੂ ਇੱਥੇ ਆਉਂਦੇ ਆ। ਤੁਸੀਂ ਜੋ ਦੇਖ ਰਹੇ ਆ, ਇਹ ਸਭ ਰਮਾਇਣ ਦੇ ਇਤਿਹਾਸ ਨੂੰ ਤਸਵੀਰਾਂ ਦਰਸਾਉਂਦੀਆਂ ਆ। ਅਸੀਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਤੁਹਾਨੂੰ ਅਸੀਂ ਅੰਦਰੋਂ ਪਿੰਡੀ ਸਰੂਪ ਦੇ ਦਰਸ਼ਨ ਕਰਵਾ ਦਈਏ, ਲੇਕਿਨ ਮਨਾਹੀ ਆ ਤੇ ਵੀਡੀਓ ਵਗੈਰਾ ਬਣਾਉਣ ਨਹੀਂ ਦਿੰਦੇ ਹੈਗੇ। ਹੁਣ ਅਸੀਂ ਤੁਹਾਨੂੰ ਇੱਥੇ ਜੋ ਹਨੂਮਾਨ ਜੀ ਦਾ ਇਤਿਹਾਸ ਲਿਖਿਆ ਹੋਇਆ ਆ, ਜਦੋਂ ਉਹ ਇੱਥੇ ਆਏ ਸੀਗੇ, ਤੁਸੀਂ ਪੜ੍ਹ ਸਕਦੇ ਆ। ਲਿਖਿਆ ਹੋਇਆ ਜਾਖੂ ਮੰਦਰ ਕਾ ਇਤਿਹਾਸ।
ਹਨੂਮਾਨ ਜੀ ਬਿਰਾਜਮਾਨ ਹੋਏ ਸੀ, ਉਹਨਾਂ ਦੇ ਪੈਰਾਂ ਦੇ ਨਿਸ਼ਾਨ ਆ ਇਸ ਜਗ੍ਹਾ ਮੌਜੂਦ। ਤੇ ਹੁਣ ਅਸੀਂ ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਕੱਲ੍ਹ ਅਸੀਂ ਨਾਰਕੰਡੇ ਵੱਲ ਨੂੰ ਅੱਗੇ ਨੂੰ ਵਧਣਾ ਆ। ਜੇ ਰਸਤੇ 'ਚ ਕੋਈ ਹੋਰ ਲੋਕੇਸ਼ਨ ਸਾਨੂੰ ਮਿਲੀ, ਤੁਹਾਨੂੰ ਦਿਖਾਉਂਦੇ ਜਾਵਾਂਗੇ। ਧੰਨਵਾਦ।